2030 ਤੱਕ 70% ਜਿਹੜੀਆਂ ਜੌਬ ਸਕਿੱਲਸ ਨੇ, ਉਹ ਬਹੁਤ ਹੀ ਡਿਫਰੈਂਟ ਹੋਣਗੀਆਂ ਅੱਜ ਨਾਲੋਂ, ਤੇ ਉਸ ਦਾ ਪ੍ਰਾਇਮਰੀ ਕੈਟਾਲਿਸਟ ਜਾਂ ਪ੍ਰਾਇਮਰੀ ਰੀਜ਼ਨ ਹੋਊਗਾ AI। ਇਸ ਦਾ ਮਤਲਬ ਹੈ ਕਿ ਹੁਣ AI ਦੇ ਵਿੱਚ ਵਧੀਆ ਹੋਣਾ ਹੀ ਤੁਹਾਡੇ ਲਈ ਬਹੁਤ ਨਹੀਂ ਹੈ, ਇਹ ਸਿਰਫ ਇੱਕ ਬੋਨਸ ਸਕਿੱਲ ਨਹੀਂ ਰਹਿ ਗਈ, ਜਦਕਿ ਇਹ ਇੱਕ ਸਰਵਾਈਵਲ ਸਕਿੱਲ ਬਣ ਚੁੱਕੀ ਹੈ। ਤਾਂ ਜੇਕਰ ਤੁਸੀਂ ਫਰੈਸ਼ਰ ਹੋ ਜਾਂ ਜੌਬ ਲੱਭ ਰਹੇ ਹੋ, ਤਾਂ ਕੁਝ ਪੁਆਇੰਟਸ ਨੇ ਜੋ ਤੁਹਾਨੂੰ ਧਿਆਨ ਵਿੱਚ ਰੱਖਣੇ ਚਾਹੀਦੇ ਨੇ। ਸਭ ਤੋਂ ਪਹਿਲਾਂ, AI ਨੂੰ ਐਜ਼ ਅ ਟੂਲ ਨਾ ਯੂਜ਼ ਕਰੋ, ਬਟ ਉਹਨੂੰ ਐਜ਼ ਅ ਟੀਮਮੇਟ ਯੂਜ਼ ਕਰੋ। ਆਪਦੀ AI fluency ਵਧਾਉਣ ਦੇ ਨਾਲ-ਨਾਲ ਹਿਊਮਨ ਸਕਿੱਲਸ ਤੇ ਵੀ ਕੰਮ ਕਰੋ, ਜਿਵੇਂ ਕਿ Emotional Intelligence ਤੇ ਅਡਾਪਟੇਬਿਲਿਟੀ, ਅਤੇ ਨਾਲ ਹੀ ਨਾਲ ਇੱਕ ਮੈਨੇਜਰ ਦੀ ਤਰ੍ਹਾਂ ਸੋਚਣਾ ਸ਼ੁਰੂ ਕਰ ਦਿਓ, because future ਦੇ ਵਿੱਚ ਜਾ ਕੇ ਤੁਸੀਂ AI Agents ਨੂੰ ਹੀ ਮੈਨੇਜ ਕਰੋਗੇ। ਜੇਕਰ ਤੁਸੀਂ ਆਲਰੇਡੀ ਇਸ ਵਕਤ ਕੰਮ ਕਰ ਰਹੇ ਹੋ, ਤਾਂ ਤੁਹਾਡੀ ਨੰਬਰ 1 ਸਟ੍ਰੈਟਜੀ ਹੈ ਕਿ ਤੁਸੀਂ AI skills ਸਿੱਖੋ ਅਤੇ ਆਪਣੇ ਆਪ ਨੂੰ ਅਪਗ੍ਰੇਡ ਕਰੋ। ਇਹ ਸਿੱਖੋ ਕਿ ਤੁਸੀਂ ਕਿਵੇਂ ਆਪਣੀਆਂ ਟਾਸਕ ਨੇ ਜੋ ਉਹ AI ਨੂੰ ਡੈਲੀਗੇਟ ਕਰ ਸਕਦੇ ਹੋ ਅਤੇ ਆਪਣੀ ਪਰਫਾਰਮੈਂਸ ਨੂੰ ਬੂਸਟ ਕਰ ਸਕਦੇ ਹੋ। ਤੇ ਜੋ ਵੀ ਕੋਈ ਲੇਟੈਸਟ ਅਪਡੇਟ ਆਉਂਦੀ ਹੈ, ਕੋਈ ਵੀ ਲੇਟੈਸਟ ਨਿਊਜ਼ ਆਉਂਦੀ ਹੈ ਤੁਹਾਡੀ ਇੰਡਸਟਰੀ ਵਿੱਚ AI related, ਉਹਦੇ ਰਿਲੇਟਡ ਤੁਸੀਂ ਆਪਣੇ ਆਪ ਨੂੰ ਇਨਫੋਰਮਡ ਰੱਖੋ ਅਤੇ ਅਪਡੇਟਡ ਰਹੋ।